ਲੋ ਵੀ ਮਿੱਤਰੋ, ਖਿੱਚ ਲਓ ਤਿਆਰੀਆਂ, ਆਪਣੇ ਪਿੰਡ ਆ ਗਿਆ ਮੇਲਾ ਤੇ ਨਾਲ ਆ ਗਿਆ ਕਬੱਡੀ ਦਾ ਟੂਰਨਾਮੈਂਟ। 3 ਦਿਨ ਪੂਰੀਆਂ ਰੌਣਕਾਂ ਲੱਗਣਗੀਆਂ। ਆ ਤੁਹਾਨੂੰ ਸੜਕ ਦਿਖਾਉਂਦੇ ਆ, ਸਾਰੀ ਸੜਕ ਤੇ ਮਠਿਆਈ ਦੀਆਂ ਦੁਕਾਨਾਂ, ਜਵਾਕਾਂ ਦੇ ਖਿਡੌਣਿਆਂ ਦੀਆਂ ਦੁਕਾਨਾਂ, ਇਧਰਲੇ ਪਾਸੇ ਵੀ ਮਠਿਆਈ ਦੀਆਂ ਦੁਕਾਨਾਂ ਤੇ ਜਵਾਕਾਂ ਦੇ ਖਿਡੌਣਿਆਂ ਦੀਆਂ ਦੁਕਾਨਾਂ ਹੀ ਦੁਕਾਨਾਂ ਹੁੰਦੀਆਂ ਵਾ। ਖੁਸ਼ੀ ਖੁਸ਼ੀ ਮੈਂ ਕਿਹਾ ਚੱਲ ਨੂਰ ਦਾ ਭੰਗੜਾ ਪਵਾ ਦਈਏ 10 ਮਿੰਟ। ਉਸ ਤੋਂ ਬਾਅਦ ਆ ਗਲੀ ਤੁਹਾਨੂੰ ਦਿਖਾਉਂਦੇ ਆ, ਗਲੀ ਦੇ ਵਿੱਚ ਲੋਕਾਂ ਦਾ ਆਉਣਾ ਜਾਣਾ, ਮੈਂ ਕਿਹਾ ਰੌਣਕਾਂ ਲੱਗੀਆਂ ਰਹਿੰਦੀਆਂ। ਉਸ ਤੋਂ ਬਾਅਦ ਆਪਾਂ ਗੱਡੀ ਚੱਕੀ ਤੇ ਗੁਰਦੁਆਰਾ ਸਾਹਿਬ ਪਹੁੰਚ ਗਏ। ਮੇਰੇ ਜਾਂਦੇ ਨੂੰ ਪਿੰਡ ਦੀ ਟੂਰਨਾਮੈਂਟ ਕਮੇਟੀ ਗੁਰਦੁਆਰਾ ਸਾਹਿਬ ਪਹੁੰਚ ਚੁੱਕੀ ਸੀ। ਉਸ ਤੋਂ ਬਾਅਦ ਸਾਰੇ ਟੂਰਨਾਮੈਂਟ ਕਮੇਟੀ ਦੇ ਵੀਰਾਂ ਨੇ ਰਲ ਕੇ ਗੁਰੂ ਘਰ ਦੇ ਵਿੱਚ ਅਰਦਾਸ ਕਰਾਈ, ਤਾਂ ਜੋ ਇਹ ਮੇਲਾ ਜੋ ਸੰਤ ਬਾਬਾ ਖਜਾਨ ਸਿੰਘ ਜੀ ਦੀ ਯਾਦ ਵਿੱਚ ਹਰ ਸਾਲ ਕਰਵਾਇਆ ਜਾਂਦਾ, ਇਹ ਮੇਲਾ ਸੁਖੀ ਸੁਖੀ ਜਿਹੜਾ ਸਮਾਪਤ ਕੀਤਾ ਜਾਵੇ ਤੇ ਟੂਰਨਾਮੈਂਟ ਤੇ ਜਿੰਨੇ ਵੀ ਕਬੱਡੀ ਦੇ ਪਲੇਅਰ ਪਹੁੰਚਣ, ਉਹ ਸੁਖੀ ਸੁਖੀ ਖੇਡ ਕੇ ਆਪਣੇ ਘਰਾਂ ਨੂੰ ਜਾਣ, ਉਹਨਾਂ ਦੇ ਸੱਟ ਪੇਟ ਨਾ ਵੱਜੇ। ਅਰਦਾਸ ਹੋਣ ਤੋਂ ਬਾਅਦ ਦੇਗ ਵਰਤਾਈ ਗਈ। ਦੇਗ ਵਰਤਾਉਣ ਤੋਂ ਬਾਅਦ ਪਹਿਲੀ ਪਰਚੀ ਗੁਰਦੁਆਰਾ ਬਾਬਾ ਸੰਮਣ ਜੀ ਦੀ ਕਮੇਟੀ ਵੱਲੋਂ ਟੂਰਨਾਮੈਂਟ ਕਮੇਟੀ ਨੂੰ ਸਹਿਯੋਗ ਦੇਣ ਵਜੋਂ ਕੱਟੀ ਗਈ। ਉਸ ਤੋਂ ਬਾਅਦ ਮੈਂ ਟੂਰਨਾਮੈਂਟ ਕਮੇਟੀ ਦੇ ਸਾਰੇ ਮੈਂਬਰਾਂ ਨੂੰ ਖੜਾ ਲਿਆ ਲਾਈਨ ਦੇ ਵਿੱਚ। ਮੈਂ ਕਿਹਾ ਯਾਰ, ਤੁਹਾਡੀ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਯਾਰ ਇਹ ਬਹੁਤ ਵੱਡੀ ਮਿਹਨਤ ਆ, ਟੂਰਨਾਮੈਂਟ ਕਰਾਉਣਾ ਕੋਈ ਸੌਖੀ ਗੱਲ ਨਹੀਂ ਹੈਗੀ। ਘਰੇ ਬਹਿ ਕੇ ਜੱਕੜ ਮਾਰਨੇ ਬਹੁਤ ਸੌਖੇ ਆ। ਇਹ ਗੱਲ ਮੈਂ ਤਾਂ ਬੋਲੀ ਆ ਕਿਉਂਕਿ ਪੈਸੇ ਇਕੱਠੇ ਕਰਨ ਤੋਂ ਪਹਿਲਾਂ ਟੂਰਨਾਮੈਂਟ ਦਾ ਐਲਾਨ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਟੂਰਨਾਮੈਂਟ ਕਿਵੇਂ ਸਿਰੇ ਲੱਗਦਾ, ਇਹ ਸਾਰਾ ਬੋਝ ਟੂਰਨਾਮੈਂਟ ਕਮੇਟੀ ਦੇ ਸਿਰ ਤੇ ਹੁੰਦਾ। ਤੇ ਪੈਸੇ ਇਕੱਠੇ ਕਰਨ ਦੀ ਸ਼ੁਰੂਆਤ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਸਰਦਾਰ ਮੋਹਨ ਸਿੰਘ ਦੇ ਘਰ ਤੋਂ ਕੀਤੀ ਗਈ, ਕਿਉਂਕਿ ਬਈ ਪਿੰਡ ਦੇ ਮੇਨ ਬੰਦੇ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੁੰਦਾ, ਬਾਕੀ ਕੰਮ ਬਾਅਦ ਚੋਂ। ਤੇ ਇਹ ਗੁਣ ਸਾਡੀ ਟੂਰਨਾਮੈਂਟ ਕਮੇਟੀ ਦੇ ਵਿੱਚ ਆ। ਤੇ ਪਰਸਨਲੀ ਮੈਨੂੰ ਇਹ ਗੱਲ ਬਹੁਤ ਚੰਗੀ ਲੱਗੀ ਵੀ ਪਿੰਡ ਦੇ ਮੌਜੂਦਾ ਸਰਪੰਚ ਦਾ ਸਤਿਕਾਰ ਕੀਤਾ ਗਿਆ। ਉਸ ਤੋਂ ਬਾਅਦ ਸਾਡੇ ਪਿੰਡ ਦੇ ਰਹਿ ਚੁੱਕੇ ਸਾਬਕਾ ਸਰਪੰਚ ਸਰਦਾਰ ਬਚਨ ਸਿੰਘ ਜੀ, ਉਹਨਾਂ ਦਾ ਸਤਿਕਾਰ ਕੀਤਾ ਗਿਆ। ਉਸ ਤੋਂ ਬਾਅਦ ਘਰ ਘਰ ਜਾ ਕੇ ਟੂਰਨਾਮੈਂਟ ਦੀ ਉਗਰਾਹੀ ਕੀਤੀ ਗਈ ਤੇ ਸਾਰੇ ਪਿੰਡ ਦੇ ਭੈਣ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ। ਤੇ ਜਿਹੜੇ ਭੈਣ ਭਰਾ ਰਹਿ ਗਏ ਆ, ਬਾਹਰ ਬੈਠੇ ਆ, ਤੇ ਮੈਂ ਚਾਹੁੰਦਾ ਵੀ ਉਹ ਭੈਣ ਭਰਾ ਜ਼ਰੂਰ ਆਪਣਾ ਥੋੜਾ ਥੋੜਾ ਸਹਿਯੋਗ ਜ਼ਰੂਰ ਦੇਣ, ਕਿਉਂਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਪਹਿਲਾਂ ਵੀ ਆਪਣੇ ਪਿੰਡ ਦਾ ਮੇਲਾ ਹੁੰਦਾ ਆਇਆ ਵਾ। ਤੇ ਮੈਂ ਚਾਹੁੰਦਾ ਇਸ ਵਾਰ ਵੀ ਵਧੀਆ ਤਰੀਕੇ ਨਾਲ ਆਪਣੇ ਪਿੰਡ ਦਾ ਮੇਲਾ ਹੋਵੇ ਤੇ ਇਹ ਮੇਲਾ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਹੀ ਵੀਰੇ ਹੋਣਾ ਵਾ। ਕੱਲਾ ਬੰਦਾ ਇੱਥੇ ਕੁਝ ਨਹੀਂ ਕਰ ਸਕਦਾ। ਮੈਂ ਟੂਰਨਾਮੈਂਟ ਕਮੇਟੀ ਦਾ ਨੰਬਰ ਉੱਪਰ ਮੈਂਸ਼ਨ ਕਰ ਦੂੰਗਾ, ਜੇ ਕਿਸੇ ਵੀ ਭੈਣ ਭਰਾ ਨੇ ਸਹਿਯੋਗ ਪਾਉਣਾ ਵਾ ਤੇ ਟੂਰਨਾਮੈਂਟ ਕਮੇਟੀ ਨਾਲ ਸੰਪਰਕ ਕਰ ਲਵੇ, ਭਾਵੇਂ ਉਹ ਸਾਡੇ ਪਿੰਡ ਦਾ ਹੋਵੇ, ਭਾਵੇਂ ਉਹ ਕਿਸੇ ਵੀ ਬਾਹਰਲੇ ਪਿੰਡ ਦਾ ਹੋਵੇ, ਉਹ ਸਹਿਯੋਗ ਪਾ ਸਕਦਾ ਵਾ। ਟੂਰਨਾਮੈਂਟ ਕਰਾਉਣ ਦੇ ਲਈ ਸਭ ਤੋਂ ਵੱਧ ਸਹਿਯੋਗ ਸਰਦਾਰ ਹਰਬੰਸ ਸਿੰਘ ਜੀ ਦੇ ਪਰਿਵਾਰ ਦਾ ਹੁੰਦਾ। ਬਾਈ ਬਲਜਿੰਦਰਾ ਭਿੰਡਰ ਕਬੱਡੀ ਖਿਡਾਰੀ, ਜਿਨ੍ਹਾਂ ਨੇ ਆਪਣੇ ਸਮੇਂ ਵਿੱਚ ਬਹੁਤ ਵਧੀਆ ਕਬੱਡੀ ਖੇਡੀ ਆ। ਤੇ ਤੁਸੀਂ ਬਾਈ ਨੂੰ 911 ਪ੍ਰਮੋਟਰ ਵੀ ਕਹਿ ਸਕਦੇ ਆ, ਕਿਉਂਕਿ ਬਾਈ ਨੇ ਉਹ ਪਲੇਅਰ ਕੈਨੇਡਾ ਅਮਰੀਕਾ ਪਹੁੰਚਾਏ ਆ ਜਿਨ੍ਹਾਂ ਨੂੰ ਕਦੇ ਦੁਬਈ ਦਾ ਵੀਜ਼ਾ ਨਹੀਂ ਮਿਲਿਆ ਸੀ। ਤੇ ਪ੍ਰਮਾਤਮਾ ਬਾਈ ਦੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਕੀ ਬਾਈ ਸਾਰੇ ਪਿੰਡ ਦਾ ਹੀ ਸਹਿਯੋਗ ਹੁੰਦਾ ਟੂਰਨਾਮੈਂਟ ਦੇ ਵਿੱਚ। ਇਸ ਪਰਿਵਾਰ ਦਾ ਮੈਂ ਨਾਮ ਇਸ ਲਈ ਲਿਆ ਕਿਉਂਕਿ ਬਾਈ ਨੇ ਬਹੁਤ ਪਲੇਅਰਾਂ ਦਾ ਪੁੰਨ ਲਿਆ। ਸਾਡੇ ਪਿੰਡ ਦੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦਾ ਬਾਈ ਨੇ ਪੁੰਨ ਲਿਆ, ਤੇ ਮੈਂ ਇਸ ਲਈ ਇਸ ਪਰਿਵਾਰ ਦਾ ਨਾਮ ਲੈਣਾ ਬਹੁਤ ਜ਼ਰੂਰੀ ਸਮਝਿਆ। ਤੇ ਬਾਕੀ ਬਾਈ ਤੁਸੀਂ ਸਾਰੇ ਭੈਣ ਭਰਾਵਾਂ ਨੇ ਅਰਦਾਸ ਕਰਨੀ ਆ ਸਾਡੇ ਪਿੰਡ ਦੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਬਾਈ ਬੱਬੂ ਭਿੰਡਰ ਦੇ ਲਈ, ਜਿਨ੍ਹਾਂ ਦੇ ਪਿਛਲੇ ਦਿਨੀਂ ਕੈਨੇਡਾ ਦੇ ਵਿੱਚ ਗੋਡੇ ਤੇ ਸੱਟ ਲੱਗ ਗਈ ਸੀ। ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ, ਅਰਦਾਸ ਜ਼ਰੂਰ ਕਰਿਓ ਸਾਡੇ ਪਿੰਡ ਦੇ ਚਮਕਦੇ ਸਿਤਾਰੇ ਬਾਈ ਬੱਬੂ ਭਿੰਡਰ ਦੇ ਲਈ, ਤਾਂ ਜੋ ਜਲਦੀ ਇਹਨਾਂ ਮੈਦਾਨਾਂ ਦੇ ਵਿੱਚ ਸਾਨੂੰ ਖੇਡਦਾ ਦਿਸੇ। ਤੇ ਲਓ ਜੀ, ਟੂਰਨਾਮੈਂਟ ਦਾ ਪੋਸਟਰ ਆ ਚੁੱਕਿਆ। 12, 13, 14 ਸਤੰਬਰ 2024 ਨੂੰ ਟੂਰਨਾਮੈਂਟ ਕਰਾਇਆ ਜਾ ਰਿਹਾ।
ਤੇ ਸਾਰੇ ਭੈਣ ਭਰਾਵਾਂ ਨੇ ਹੁੰਮ ਹੁੰਮਾ ਕੇ ਪਹੁੰਚਣਾ ਵਾ। ਤੇ ਜਿੰਨੇ ਵੀ ਭੈਣ ਭਰਾਵਾਂ ਨੇ ਮੇਰੀ ਵੀਡੀਓ ਵੇਖ ਲਈ ਆ ਜਾਂ ਦੇਖਣਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪਿਆਰ ਕਰਨ ਵਾਲੇ ਭੈਣ ਭਰਾ ਜਰੂਰ ਪਹੁੰਚਿਓ। ਤੁਹਾਨੂੰ ਉੱਥੇ ਆਪਾਂ ਮਿਲਾਂਗੇ ਤੇ ਖੂਬ ਇੰਜੋਏ ਕਰਾਂਗੇ। ਤੇ ਇੱਕ ਵਾਰੀ ਫੇਰ ਜਿੰਨੇ ਵੀ ਭੈਣ ਭਰਾ ਮੇਰੀ ਇਹ ਵੀਡੀਓ ਦੇਖਣਗੇ, ਭਾਵੇਂ ਪਿੰਡ ਦੇ ਜਾਂ ਬਾਹਰ ਦੇ ਜਾਂ ਕੈਨੇਡਾ, ਅਮਰੀਕਾ, ਕਿਤੇ ਵੀ ਬੈਠੇ ਆ, ਤਾਂ ਉਹ ਇਸ ਟੂਰਨਾਮੈਂਟ ਦੇ ਲਈ ਆਪਣਾ ਸਹਿਯੋਗ ਜ਼ਰੂਰ ਦਿਓ, ਤਾਂ ਜੋ ਆਪਾਂ ਵਧੀਆ ਤਰੀਕੇ ਨਾਲ ਆਪਣੇ ਪਿੰਡ ਦਾ ਟੂਰਨਾਮੈਂਟ ਕਰਾ ਸਕੀਏ। ਤੇ ਬਾਕੀ ਵੀਡੀਓ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਹੋ ਗਈ ਤਾਂ ਮੈਂ ਸਿਰ ਝੁਕਾ ਕੇ ਮਾਫੀ ਮੰਗਦਾ। ਪੈਸਿਆਂ ਦੀ ਉਗਰਾਹੀ ਖਤਮ ਹੋਣ ਤੋਂ ਬਾਅਦ ਮੈਂ ਚੱਲਿਆ ਸੀ ਘਰੇ ਤੇ ਸਾਡੇ ਪਿੰਡ ਦੇ ਬਜ਼ੁਰਗ ਸੱਥ ਦੇ ਵਿੱਚ ਬੈਠੇ ਸੀ ਤੇ ਮੈਨੂੰ ਯਾਰ ਬਹੁਤ ਵਧੀਆ ਲੱਗਾ ਤੇ ਮੈਂ ਕਰ ਲਏ ਕੈਪਚਰ, ਕਿਉਂਕਿ ਯਾਰ ਇਹ ਮਾਹੌਲ ਪਿੰਡਾਂ ਦੇ ਵਿੱਚ ਹੁਣ ਨਹੀਂ ਮਿਲਦਾ। ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਜਿੰਨੇ ਭੈਣ ਭਰਾਵਾਂ ਨੇ ਵੀਡੀਓ ਦੇਖੀ, thank you so much, share ਜ਼ਰੂਰ ਕਰਿਓ।